ਹੈਲਥ ਦੇ ਵਿਸ਼ੇ ਤੇ ਇੱਕ ਦੋ ਵੱਡੇ ਐਲਾਨ ਨੇ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਤੁਹਾਡੇ ਥਰੂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇ ਸਕੀਏ ਕਿ ਸਾਡੀ ਪ੍ਰਾਇਓਰਟੀ ਜਿਹੜੀ ਹੈ ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ ਤੇ ਰੋਜ਼ਗਾਰ, ਜਿਹੜੀਆਂ ਟੌਪ 5 ਸਾਡੀਆਂ ਗਰੰਟੀਆਂ ਸੀ, ਉਹਨਾਂ 'ਚ ਅਸੀਂ ਹੋਰ ਅੱਗੇ ਵਧ ਰਹੇ ਹਾਂ। ਉਹਦੇ ਵਿੱਚ 3 ਸਾਲਾਂ 'ਚ ਅਸੀਂ 881 ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ, 200 ਹੋਰ ਜਾਂ 1000 ਹੋ ਜਾਣਾ ਆਉਣ ਵਾਲੇ ਦਿਨਾਂ 'ਚ। ਤੇ ਉੱਥੇ ਤੁਸੀਂ ਵਿਜ਼ਿਟ ਵੀ ਕੀਤਾ ਹੋਊਗਾ, ਬਹੁਤ ਸਾਰੇ ਤੁਸੀਂ ਕਵਰ ਵੀ ਕੀਤਾ, ਮੈਂ ਦੇਖਿਆ। ਦਵਾਈਆਂ ਦੀ ਜਿਹੜੀ ਅਵੇਲੇਬਿਲਟੀ ਉਹ 30% ਤੋਂ ਹੁਣ 100% ਤੱਕ ਹੋ ਗਈ, ਸਾਰੀਆਂ ਦਵਾਈਆਂ ਉੱਥੇ ਅਵੇਲੇਬਲ ਨੇ। ਤੇ ਜਿੱਥੋਂ ਤੱਕ ਫੁੱਟਫਾਲ ਦੀ ਗੱਲ ਹੈ, ਇਹ ਜਿਹੜੇ ਪ੍ਰਾਇਮਰੀ ਸਿਹਤ ਸੇਵਾਵਾਂ ਨੇ, ਇਹਦੇ 'ਚ ਪਹਿਲਾਂ 34 ਲੱਖ ਲੋਕਾਂ ਦੀ ਗਿਣਤੀ ਹੋਈ ਸੀ ਤੇ ਕਰਦੇ ਕਰਾਉਂਦੇ ਹੁਣ ਇਸ ਵਕਤ 1 ਕਰੋੜ 80 ਲੱਖ ਜਿਹੜਾ ਬੰਦੇ ਉਹ ਆਮ ਆਦਮੀ ਕਲੀਨਿਕ 'ਚ ਆ ਕੇ ਚੈੱਕਅਪ ਕਰਵਾ ਕੇ ਠੀਕ ਹੋ ਕੇ ਜਾ ਚੁੱਕੇ ਨੇ। ਤੇ ਕੁਝ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ 10 ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ ਯੂਨੀਵਰਸਲ ਸਿਹਤ ਬੀਮਾ ਵੀ, ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ 'ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ 128 ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, 2-3 ਦਿਨ ਦੇ ਕੈਂਪ ਲੱਗਣਗੇ, ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ, ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ, ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ 10 ਤੋਂ 12 ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ। ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ, ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ। ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਅਸੀਂ। ਤੇ ਸਾਰੇ ਇਹ ਬੰਦ, ਇਹ ਰਜਿਸਟ੍ਰੇਸ਼ਨ ਜਿਹੜੀ ਹੈ, ਇਹ ਕੰਪਲੀਟ ਹੋਣ ਤੋਂ ਬਾਅਦ ਸਕੀਮ ਸ਼ੁਰੂ ਹੋ ਜਾਊਗੀ। ਤੇ ਮੁੱਖ ਮੰਤਰੀ ਸਿਹਤ ਕਾਰਡ ਦੇ ਅਧੀਨ ਆ ਬੰਦ ਕਰ ਦੇ। ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ। ਸਰਕਾਰੀ ਕਰਮਚਾਰੀ, ਆਂਗਨਵਾੜੀ, ਆਸ਼ਾ ਵਰਕਰਾਂ ਵੀ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੀਆਂ, ਉਹਨਾਂ ਦੇ ਪਰਿਵਾਰ ਵੀ। ਤੇ ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ। ਜਦੋਂ ਜੇ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੁੰਦੀ ਹੈ ਤਾਂ ਜਿਹੜੇ ਪਰਿਵਾਰ ਦਾ ਮੈਂਬਰ ਹੈ ਉਹਦਾ ਇਲਾਜ ਜਿਹੜਾ ਉਹ 10 ਲੱਖ ਦੇ ਸਕੀਮ ਦੇ ਅੰਡਰ ਆ ਜਾਊਗਾ। ਤੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਸੂਚੀਬੱਧ ਕੀਤੇ ਜਾਣਗੇ, ਇੰਪੈਨਲ ਕੀਤੇ ਜਾਣਗੇ। ਵੱਧ ਤੋਂ ਵੱਧ ਪ੍ਰਾਈਵੇਟ ਸਕੂਲ ਜਿਹੜੇ ਹਸਪਤਾਲਾਂ ਨੂੰ ਅਸੀਂ ਲਾਵਾਂਗੇ, ਜਿੰਨੇ ਮੈਕਸਿਮਮ ਹੋ ਸਕਦੇ ਨੇ। ਸਰਕਾਰੀ ਤਾਂ ਸਾਰੇ ਹੀ ਹੋਣਗੇ। ਤੇ ਇਸ ਸਕੀਮ ਦੇ ਅੰਡਰ 2000 ਸਿਹਤ ਪ੍ਰਕਿਰਿਆਵਾਂ ਤੇ ਆਪਰੇਸ਼ਨ ਵਗੈਰਾ ਵੀ ਸ਼ਾਮਲ ਹੋਣਗੇ ਵੱਡੇ। ਇਹ ਨਹੀਂ ਹੈਗਾ ਕਿ ਆਹ ਬਿਮਾਰੀ ਇਸ ਕਾਰਡ ਦੇ ਅੰਡਰ ਆ ਨਹੀਂ ਸਕਦੀ ਜੀ, ਆਹ ਬਿਮਾਰੀ ਇਸ ਨਾ, ਇਦਾਂ ਦਾ ਕੋਈ ਨਹੀਂ।